ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਸਭ ਵਧੀਆ ਆ। ਅਸੀਂ ਚੱਲੇ ਆ ਮਾਰਕੀਟ। ਮੈਂ ਤੁਹਾਨੂੰ ਦਿਖਾਨੀ ਆ, ਮੈਂ ਲੈ ਕੇ ਆਉਣਾ ਪਰਸ, ਇੱਕ ਲੈਣਾ ਮੈਂ ਸੂਟ, ਤੇ ਦਿਖਾਲਦੀ ਆ ਤੁਹਾਨੂੰ ਮੈਂ ਕਿੱਦਾਂ ਦਾ ਲੈਣੀ ਸੂਟ। ਤੇ ਪਲੀਜ਼ ਬਲੌਗ ਨਾਲ ਜੁੜੇ ਰਹੋ। ਇੱਕ ਜਗ੍ਹਾ ਹੋਰ ਅਸੀਂ ਜਾਣਾ ਆ ਗੁਰਦੁਆਰੇ, ਸ਼ਾਇਦ ਗੁਰਦੁਆਰੇ ਜਾਂ ਕਿਤੇ ਹੋਰ, ਤੇ ਤੁਹਾਨੂੰ ਮੈਂ ਦਿਖਾਉਂਗੀ। ਪਲੀਜ਼ ਬਲੌਗ ਨਾਲ ਜੁੜੇ ਰਹੋ। Thank you, thank you so much. ਹਾਂਜੀ ਦੋਸਤੋ, ਆਹ ਸਾਨੂੰ ਲੱਗੀ ਐਨਕ, ਆਹ ਐਨਕ ਲਗਵਾਈ ਆ ਤੇ ਦੱਸਿਓ ਕਿੱਦਾਂ ਦੀ ਲੱਗਦੀ ਮੈਨੂੰ, ਬੇਬੇ ਤੇ ਨਹੀਂ ਲੱਗਦੀ ਮੈਂ। ਤੇ ਮੈਂ ਨਿਊ ਐਨਕ ਲਗਵਾ ਲਈ ਏ ਤੇ ਹੁਣ ਥੋੜੀ ਨਜ਼ਰ ਸਹੀ ਆ ਮੇਰੀ। ਤੇ ਪਹਿਲਾਂ ਤਾਂ ਮੈਨੂੰ ਦਿਖਦਾ ਬਹੁਤ, ਦਿਸਦਾ ਤਾਂ ਸਹੀ ਸੀਗਾ, ਬਟ ਮੇਰਾ ਸਿਰ ਦਰਦ ਤੇ ਅੱਖਾਂ ਬਹੁਤ ਦਰਦ ਹੁੰਦੀਆਂ ਸੀ। ਹੁਣ ਮੈਂ ਜਦੋਂ ਦੀ ਐਨਕ ਲਗਵਾਈ ਆ ਨਾ, ਹੁਣ ਸਹੀ ਆ। ਤੇ ਉਮੀਦ ਕਰਦੀ ਤੁਸੀਂ ਸਾਰੇ ਮੇਰੇ ਬਲੌਗ ਨੂੰ ਪ੍ਰੋਪਰ ਦੇਖੋਗੇ, ਮੇਰੇ ਵੀਡੀਓਜ਼ ਨੂੰ ਪਿਆਰ ਦਿਓਗੇ। Thank you so much, thank you.
ਛੋਟੇ ਵਾਲੇ ਨਹੀਂ ਹੁੰਦੇ ਜਿੱਦਾਂ ਉਹ ਵਾਲੇ।
ਹਾਂਜੀ ਦੋਸਤੋ, ਹਾਂਜੀ ਆਹ ਦੇਖੋ ਮੈਂ ਲੈ ਕੇ ਆਈ ਸੂਟ, ਆਹ ਵਾਲਾ ਸੂਟ ਲੈ ਕੇ ਆਈ, ਦੇਖੋ ਸੋਹਣਾ ਆਹ ਵਾਲਾ ਸੂਟ ਲੈ ਕੇ ਆਈ, ਦੱਸਿਓ ਸੋਹਣਾ ਹੈ। ਸੂਟ ਲੈ ਕੇ ਆਈ ਆ ਇੱਕ ਮੈਂ ਲੈ ਕੇ ਆਈ ਆਹ ਵਾਲਾ ਪਰਸ। ਜਿੱਦਾਂ ਆਪਾਂ ਬਲੌਗਿੰਗ ਵਗੈਰਾ ਕਰਦੇ ਨਾ, ਮੇਰਾ ਸਮਾਨ ਕਾਫੀ ਹੁੰਦਾ ਹੈ, ਮੈਂ ਉਹਦੇ ਵਿੱਚ ਪਾਉਣ ਵਾਸਤੇ। ਮੇਰੇ ਕੋਲ ਹੈਗੇ ਤਾਂ ਹੈ ਬਾਹਰਲੇ ਪਰਸ ਬਹੁਤ ਨੇ, ਤੇ ਐਕਚੁਅਲੀ ਮੈਨੂੰ ਛੋਟਾ ਜਿਹਾ ਚਾਹੀਦਾ ਸੀ ਜਿਹਦੇ ਵਿੱਚ ਮੇਰਾ ਸਮਾਨ ਵੀ ਆ ਜਾਵੇ ਸਾਰਾ। ਤੇ ਆਹ ਮੈਂ ਲੈ ਕੇ ਆਈ, ਦੱਸਿਓ ਸੋਹਣਾ ਵਾਲਾ। ਨਾਲ ਇਹਦੇ ਨਾਲ ਸਲਿੰਗ ਤਣੀ ਵੀ ਮਿਲੀ ਆ ਇਹ ਵਾਲੀ, ਤੇ ਇੱਦਾਂ ਇੱਦਾਂ ਇਹਦੇ ਪਾਕਟਸ ਨੇ। ਆਹ ਆ ਇੱਕ ਮੈਂ ਲਈ, ਇੱਕ ਆਹ ਰਬੜ ਲਈ ਤੇ ਇੱਕ ਮੈਂ ਆਹ ਵਾਲਾ ਲਿਆ, ਆਹ ਵਾਲਾ ਲਿਆ ਇੱਦਾਂ ਇੱਦਾਂ ਲਗਾਉਣ ਵਾਸਤੇ। ਮੇਰਾ ਫੇਸ ਨਹੀਂ ਪੂਰਾ ਆ ਰਿਹਾ। ਆਹ ਵਾਲੀ ਲਈ ਮੈਂ।
ਸੂਟ ਮੇਰਾ ਆਏ, ਸੂਟ ਮੇਰਾ ਆਏ, ਦੇਖੋ ਚੰਗੀ ਤਰ੍ਹਾਂ ਮੈਂ ਦਿਖਾਉਂਗੀ ਤੁਹਾਨੂੰ। ਆਹ ਸੂਟ ਹੈ, ਆਹ ਇਹਦੇ ਨਾਲ ਬਾਟਮ ਹੈ, ਕਾਟਨ ਦਾ ਸੂਟ ਹੈ, ਨਾਲ ਇਹਦੇ ਬਾਟਮ ਆਹ ਵਾਲੀ ਜੇ ਕਲਰ ਤੇ ਨਾਲ ਦੁਪੱਟਾ ਹੈ ਆਹ ਵਾਲਾ। ਮੈਂ ਤੁਹਾਨੂੰ ਲੈ ਕੇ ਦਿਖਾਉਂਦੀ ਹਾਂ। ਮੈਂ ਨਾ ਇਹਨੂੰ ਧਾਗੇ ਨਾਲ ਉਹ ਕੀਤਾ ਉਹਨਾਂ ਨੇ, ਮੈਂ ਖੁਦ ਹੀ ਸਟਿਚ ਕਰ ਲੈਣਾ ਹੈ। ਤੁਹਾਨੂੰ ਦਿਖਾਉਂਗੀ। ਉਹਨਾਂ ਨੇ ਉਹ ਕੀਤਾ ਨਾ, ਬਹੁਤ ਗਰਮੀ। ਆਹ ਦੇਖਿਓ ਦੁਪੱਟਾ। ਮੈਨੂੰ ਦੁਪੱਟੇ ਵੱਡੇ ਲੈਣ ਦਾ ਬਹੁਤ ਸ਼ੌਂਕ ਹੈ, ਵੱਡੇ ਦੁਪੱਟੇ ਹੀ ਮੈਂ ਲੈਂਦੀ ਹੁੰਦੀ ਹਾਂ। ਆਹ ਦੇਖਿਓ, ਆਹ ਵਾਲਾ ਦੁਪੱਟਾ ਇਹਦੇ ਨਾਲ, ਦੇਖਿਓ ਸੋਹਣਾ ਲੱਗਦਾ। ਆਹ ਮੇਰਾ ਸੂਟ ਹੈ, ਦੱਸਿਓ। ਆਹ ਵਾਲਾ ਸੂਟ ਹੈ, ਆਹ ਦੁਪੱਟਾ ਇਹਦੇ ਨਾਲ, ਆਹ ਦੁਪੱਟਾ ਸੋਹਣਾ ਹੈ। ਸੈਂਡਲ ਲੋਇਸਸ ਦਾ ਆ ਪਰਸ, ਘੱਟੋ ਘੱਟ ਬਾਰਾਂ ਤੇਰਾਂ ਹਜ਼ਾਰ ਦਾ ਇਹ ਪਰਸ। ਮੇਰੇ ਕੋਲ ਇੱਕ ਬਲੈਕ ਹੈ ਇਹਦੇ ਵਿੱਚ ਕਲਰ ਤੇ ਇੱਕ ਵਾਈਟ ਆ। ਇਹ ਮੈਂ ਇਹ ਵੀ ਵੈਸੇ ਵਧੀਆ ਹੈ, ਇਹ ਵੀ ਕਦੀ ਕਦੀ ਲੈ ਜਾਇਆ ਕਰੂੰਗੀ। ਤੇ ਇਹ ਵੀ ਮੇਰੇ ਭਾਬੀ ਬਾਹਰੋਂ ਅਮਰੀਕਾ ਤੋਂ ਲੈ ਕੇ ਆਏ ਸੀਗੇ ਤੇ ਉਹ ਫਿਰ ਮੈਂ ਇਹ ਥੋੜਾ ਇਹ ਥੋੜਾ ਸਾਈਜ਼ ਮਤਲਬ ਕਿ ਛੋਟਾ ਹੈ, ਹੈ ਨਾ, ਇੰਨਾ ਸਹੀ ਹੈ ਸਾਈਜ਼, ਹੈ ਨਾ। ਤੇ ਆ ਜਿੱਦਾਂ ਆਪਾਂ ਇਹਦੇ ਵਿੱਚ ਸੂਟ ਵਗੈਰਾ ਵੀ ਆਪਾਂ ਕੈਰੀ ਕਰ ਸਕਦੇ ਹਾਂ, ਕਾਫੀ ਸਮਾਨ ਆ ਸਕਦਾ ਆ। ਇਹ ਵਾਲਾ ਇੱਦਾਂ ਆ, ਇਹਦੇ ਵਿੱਚ ਪਾਕਟਸ ਵੀ ਦੇਖੋ, ਆਹ ਵਾਲੀ ਪਾਕਟਸ ਆ ਇੱਕ, ਤੇ ਆਹ ਦੋ ਵਾਲੇ ਪਾਕਟਸ ਆ ਤੇ ਆਹ ਵਾਲੇ ਪਾਕਟਸ ਆ। ਇਹਨਾਂ ਬਹੁਤ ਸੋਹਣਾ ਹੈ ਵੀ। ਆਹ ਦੇਖੋ, ਇਹ ਇਹ ਵੀ ਕਾਫੀ ਮਹਿੰਗਾ ਹੈ। ਆ ਮੇਰਾ ਇਹ ਪਰਸ ਆਇਆ ਮੇਰਾ ਪੰਦਰਾਂ ਸੌ ਦਾ। ਦੇਖੋ ਸੋਹਣਾ। ਮੈਂ ਮੇਰਾ ਨਾ ਟਾਈਮ ਮੇਰਾ ਬਹੁਤ ਮਤਲਬ ਕਿ ਚੀਜ਼ਾਂ ਨਾ ਗਿਰ ਜਾਂਦੀਆਂ ਸੀਗੀਆਂ ਨੀਚੇ ਛੋਟੇ ਪਰਸ ਵਿੱਚੋਂ। ਮੇਰੇ ਕੋਲ ਆਹ ਵਾਲਾ ਪਰਸ ਸੀਗਾ, ਇਹਦੇ ਵਿੱਚੋਂ ਨਾ ਛੋਟੀਆਂ ਚੀਜ਼ਾਂ ਗਿਰ ਜਾਂਦੀਆਂ ਸੀ। ਆਹ ਵਾਲੀਆਂ ਦੇਖੋ, ਇਹਦੇ ਵਿੱਚ ਮੇਰੇ ਮੇਰਾ ਸਮਾਨ ਰੱਖਣ ਦੀ ਬਹੁਤ ਆਦਤ ਆ ਮੈਨੂੰ, ਕਦੀ ਕੁਛ ਰੱਖ ਲੈਣਾ ਵਿੱਚ, ਸੂਈਆਂ, ਕਲਿੱਪ, ਕੁਛ ਨਾ ਕੁਛ ਇੱਦਾਂ ਰੱਖ ਲੈਣਾ ਇੱਦਾਂ। ਇਸ ਕਰਕੇ ਮੈਂ ਨਾ ਇਹਨੂੰ ਹੁਣ ਇੱਦਾਂ ਕਿਤੇ ਲੋਕਲ ਲੈ ਜਾ ਕਰੂੰਗੀ। ਕੁਛ ਰਿੰਗਾਂ ਮੇਰੀਆਂ ਪਈਆਂ ਇੱਦਾਂ ਹੀ। ਹੁਣ ਉਹਦੇ ਵਿੱਚ ਆਪਾਂ ਪਾ ਲੈਣਾ ਆਪਣਾ ਸਮਾਨ, ਉਹ ਵਾਲਾ, ਇਹ ਵਾਲਾ ਸਾਰਾ। ਆਹ ਲੈ ਕੇ ਆਈ ਪਰਸ, ਇਹਦੇ ਕਾਫੀ ਜਿਪਸ ਨੇ, ਜਿੱਦਾਂ ਆਹ ਵਾਲੀ ਜਿਪਸ ਬਾਹਰ ਨੇ ਇੱਕ ਬਾਹਰਲੀ ਸਾਈਡ। ਇਸ ਤਰ੍ਹਾਂ ਇੱਕ ਨਾ ਹੱਥ ਨਾਲ ਬਣਾਉਣਾ ਬਹੁਤ ਔਖੀ ਲੱਗਦੀ ਹੈ ਇਕੱਲਿਆਂ ਦੀ ਵੀਡੀਓ। ਇਸ ਤਰ੍ਹਾਂ ਇੱਥੇ ਆਪਾਂ ਪਰਸ ਉਹ ਪਕਾ ਸਕਦੇ ਮੋਬਾਈਲ ਵਗੈਰਾ, ਇਹਦੇ ਵਿੱਚ ਅਸੀਂ ਇੱਦਾਂ ਪਾ ਸਕਦੇ। ਕਾਫੀ ਪੋਕਿਟਸ ਨੇ ਇਹਦੇ ਵਿੱਚ, ਦੂਸਰੀ ਪੋਕਿਟਸ ਵਿੱਚ ਮਨੀ ਵਗੈਰਾ ਪਾ ਸਕਦੇ। ਇੱਥੇ ਮੈਂ ਸਟੈਂਡ ਵਗੈਰਾ ਰੱਖ ਸਕਦੀ ਹਾਂ। ਇੱਥੇ ਵੀ ਮਤਲਬ ਕਾਫੀ ਪੋਕਿਟਸ ਹੈਗੀਆਂ ਆ, ਆਪਾਂ ਕਾਫੀ ਚੀਜ਼ਾਂ ਕੈਰੀ ਕਰ ਸਕਦੇ ਹਾਂ ਇਹਦੇ ਵਿੱਚ।
ਤੇ ਆਹ ਵਾਲੀ ਇੱਦਾਂ ਮੈਨੂੰ ਆਦਤ ਆ ਬਹੁਤ ਸਮਾਨ ਰੱਖਦੀ, ਪਰ ਹਰੇਕ ਲੇਡੀਜ਼ ਨੂੰ ਆਦਤ ਹੁੰਦੀ ਹੈ ਆਪਣਾ ਸਮਾਨ ਕਾਫੀ ਕੈਰੀ ਕਰਨ ਦੀ। ਤੇ ਆਹ ਮੇਰਾ ਸਮਾਨ ਆ ਵਿੱਚ ਕਾਫੀ। ਅਜੇ ਤਾਂ ਮੈਂ ਮੈਂ ਮੇਕਅਪ ਦਾ ਸਮਾਨ ਨਹੀਂ ਰੱਖਦੀ ਹੈਗੀ, ਬਹੁਤ ਘੱਟ ਮੇਕਅਪ ਕਰਦੀ ਹਾਂ ਮੈਂ। ਆਹ ਹੈ ਮੇਰਾ ਸਮਾਨ, ਸਟਿੱਕ ਸਟੁੱਕ ਆ, ਬਾਕੀ ਮੇਰੇ ਐਨਕਸ ਵਗੈਰਾ ਆ ਜਾਣਗੀਆਂ, ਜਿੱਦਾਂ ਐਨਕਸ ਆਏ ਆ ਜਾਣਗੀਆਂ। ਫਿਰ ਮੇਰੇ ਆਪਣੇ ਆਪਣਾ ਜਿਹੜਾ ਹੁੰਦਾ ਆ ਹੈੱਡਫੋਨ, ਫੋਨ ਕਰਨ ਨੂੰ, ਚਾਰਜ ਕਰਨ ਨੂੰ ਬੈਟਰੀ ਆ, ਉਹ ਵਾਲੀ ਵਿੱਚ ਆ ਜਾਊਗੀ। ਕਾਫੀ ਕੁਛ ਆ ਜਾਣਾ। ਤੇ ਇੱਦਾਂ ਆ ਪਰਸ, ਦੱਸਿਓ ਪਲੀਜ਼ ਕਮੈਂਟ ਕਰਕੇ ਸੋਹਣਾ ਹੈ। ਦੇਖੋ ਕਿੰਨੀ ਸਪੇਸ ਹੈ ਇਹਦੇ ਵਿੱਚ। ਮੈਂ ਇੱਧਰ ਆਪਣਾ ਉਹ ਪਾ ਲਿਆ, ਜਿਹੜੇ ਮੇਰੇ ਡਾਕੂਮੈਂਟਸ ਦੂਸਰੇ ਹੁੰਦੇ ਆ, ਉਹ ਵਾਲੇ ਪਾ ਲਏ ਮੈਂ ਇੱਥੇ। ਤੇ ਇੱਥੇ ਮੇਰੇ ਸਟਿੱਕ ਵਗੈਰਾ ਪੈ ਜਾਣੀ, ਇੱਥੇ ਮੇਰੇ ਗੋਗਲਸ ਵਗੈਰਾ ਪਾ ਸਕਦੀ ਹਾਂ ਮੈਂ ਜਿੱਦਾਂ ਹਨਾ। ਤੇ ਇੱਥੇ ਮੇਰੇ ਦੂਸਰੇ ਗੋਗਲਸ, ਇੱਥੇ ਬੈਟਰੀ ਦਾ ਚਾਰਜਰ, ਬੈਟਰੀ ਚਾਰਜਰ ਪੈ ਜਾਣਾ। ਇੱਥੇ ਮੇਰਾ ਪੈਨ ਵਗੈਰਾ, ਇੱਥੇ ਮੈਂ ਡਾਇਰੀ ਵਗੈਰਾ ਆਪਣੀ ਪਾ ਸਕਦੀ ਹਾਂ ਵਿੱਚ। ਇੱਧਰ ਵੀ ਜਿੱਪ ਹੈਗੀ ਆ, ਇੱਥੇ ਵੀ ਆਪਣਾ ਮੋਬਾਈਲ, ਇੱਥੇ ਮੈਂ ਮੋਬਾਈਲ ਪਾ ਸਕਦੀ ਹਾਂ। ਮਤਲਬ ਕਿ ਵਧੀਆ ਸਪੇਸ ਹੈਗੀ ਫੋਨ ਵਿੱਚ, ਫੋਨ 'ਚ ਨਹੀਂ, ਪਰਸ ਵਿੱਚ। ਇੱਧਰਲੀ ਸਾਈਡ ਵੀ ਜਿੱਪ ਹੈਗੀ ਆ, ਦੇਖੋ ਇੱਧਰਲੀ ਸਾਈਡ ਵੀ ਜਿੱਪ ਹੈਗੀ, ਇੱਧਰ ਵੀ ਆਪਾਂ ਕੁਛ ਨਾ ਕੁਛ ਪਾ ਸਕਦੇ ਹਾਂ। ਇਸ ਕਰਕੇ ਮੈਨੂੰ ਵਧੀਆ ਪਸੰਦ ਆਇਆ। I like this, ਬਹੁਤ ਸੋਹਣਾ। ਮੇਰੇ ਕੋਲ ਪਰਸ ਤਾਂ ਬਹੁਤ ਸੋਹਣਾ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਪਰਸ ਮੇਰੇ ਭਾਬੀ ਲੈ ਕੇ ਆਏ ਨੇ ਬਾਹਰੋਂ। ਮੈਂ ਤਾਂ ਆਹ ਦੇਖੋ ਜੀ ਪਹਾੜ ਕਿੰਨੇ, ਦੇਖੋ ਅੰਬਾਂ ਦੇ ਸ਼ਹਿਰ ਅੰਬ। ਇਹ ਘਰੇ ਕਿਹੜਾ ਪਿੰਡ ਪੈ ਜਾਂਦੇ ਇੱਧਰ? ਅੱਗੇ ਸੜਕ ਸੋਹਣੀ ਆ। ਦੇਖੋ ਜੀ ਸਾਡੇ ਪਹਾੜ, ਸਾਡੇ ਏਰੀਏ 'ਚ ਅਸੀਂ ਵੀ ਪਹਿਲੀ ਵਾਰ ਆਏ। ਉਹ ਤੁਹਾਡੀਆਂ ਨੂੰ ਦੇਖੋ ਗ੍ਰੀਨਰੀ, ਘੈਂਟ ਘੈਂਟ ਪਹਾੜ। ਗੋਲ ਗੋਲ ਸੜਕਾਂ ਆ, ਘੁੰਮ ਘੁੰਮ ਜਾਂਦੇ ਪਏ ਥੱਲੇ ਨੂੰ। ਯਾਰ ਧਿਆਨ ਨਾਲ ਦੇਖੋ ਜੀ ਕਿੰਨੀ ਉਹ ਆ। ਯਾਰ ਇਹ ਪਹਿਲੀ ਵਾਰ ਆਏ ਇੱਧਰ ਦੀ ਅਸੀਂ। ਕਿੰਨੇ ਘੈਂਟ ਪਹਾੜ ਆ। ਇਹ ਤਾਂ ਲੱਗਦੇ ਅਸੀਂ ਸ਼ਿਮਲੇ ਆ ਗਏ। ਹੂੰ ਸੜਕ ਵੈਸੇ ਟੁੱਟੀ ਹੈ, ਕੰਮ ਚੱਲਦਾ ਪਿਆ।
ਹਾਂਜੀ ਦੋਸਤੋ, ਅਸੀਂ ਉਸ ਤੋਂ ਬਾਅਦ ਗਏ ਆਪਾਂ, ਮੈਂ ਸ਼ਾਪਿੰਗ ਕਰੀ, ਫਿਰ ਆਪਾਂ ਸ਼ਾਮ ਨੂੰ ਗਏ ਇੱਧਰ ਘੁੰਮਣ ਵਾਸਤੇ। ਬਾਬਾ ਦਿਆਲਾ ਜੀ ਦੀ ਜਗ੍ਹਾ ਸੀਗੀ, ਬਹੁਤ ਸੋਹਣੀ ਬਣਿਆ ਸੀ ਉੱਥੇ ਮੰਦਿਰ ਕਹਿ ਲਓ ਮੰਦਿਰ। ਤੇ ਉੱਥੇ ਬਾਬਾ ਦਿਆਲਾ ਜੀ ਨੇ ਮਤਲਬ ਕਿ ਛੇ ਮਾਸ ਛੇ ਮਹੀਨੇ ਬਾਅਦ ਉੱਥੇ ਨਾ ਤਪੱਸਿਆ ਕਰਨ ਆਉਂਦੇ ਸੀਗੇ ਤੇ ਉੱਥੇ ਬਹੁਤ ਸੋਹਣੀ ਜਗ੍ਹਾ ਬਣੀ ਸੀ। ਤੁਸੀਂ ਵੀ ਕਰੋ ਦਰਸ਼ਨ। ਉਮੀਦ ਕਰਦੀ ਤੁਹਾਨੂੰ ਮੰਦਿਰ ਬਹੁਤ ਸੋਹਣਾ ਵਧੀਆ ਲੱਗੂਗਾ ਤੇ ਪਲੀਜ਼ ਕਮੈਂਟ। ਇਹ ਮੰਦਿਰ ਬਹੁਤ ਹੀ ਸੋਹਣਾ ਪਹਾੜਾਂ ਵਿੱਚ ਆ ਤੇ ਕਾਫੀ ਏਰੀਆ ਖੁੱਲਾ ਹਵਾਦਾਰ, ਆਲੇ ਦੁਆਲੇ ਪਹਾੜ ਆ। ਤੇ ਪਲੀਜ਼ ਜ਼ਰੂਰ ਜਾਣ ਦੀ ਜਾਣਾ ਤੁਸੀਂ, ਦਰਸ਼ਨ ਕਰਕੇ ਆਉਣੇ, ਬਹੁਤ ਸੋਹਣੀ ਜਗ੍ਹਾ ਆ। ਉੱਥੇ ਬੈਠੇ ਆ ਬਾਬਾ ਜੀ, ਗੱਦੀ ਤੇ ਬੈਠੇ ਨੇ। ਉਹ ਸੰਗਤਾਂ ਨੂੰ ਪ੍ਰਸ਼ਾਦ, ਲੰਗਰ ਪਾਣੀ, ਚਾਹ ਪਾਣੀ ਦੇ ਖੁੱਲੇ ਲੰਗਰ ਲੱਗੇ ਨੇ ਉੱਥੇ, ਜਿੱਦਾਂ ਮਰਜ਼ੀ ਸੰਗਤਾਂ ਛਕਣ ਉੱਥੇ। ਬਹੁਤ ਇੱਜ਼ਤ ਕਰਦੇ, ਬਹੁਤ ਰਿਸਪੈਕਟ ਕਰਦੇ ਸੰਗਤ ਦੀ ਉਹ।
ਕੱਟ ਕੱਟ ਕੇ ਨਾ ਕਲਿੱਪ ਬਣਾਓ, ਪੰਜ ਦਸ ਮਿੰਟ ਦਾ, ਸੱਤ ਮਿੰਟ ਦਾ, ਵੀਹ ਮਿੰਟ, ਦਸ ਦਸ ਮਿੰਟ ਦੇ ਬਣਾਓ। ਜ਼ਿਆਦਾ ਲੰਬੇ ਲੋਡ ਕਰਨੇ ਔਖੇ ਹੋ।
ਉਹ ਜੀ ਬੰਦ ਬੇਟਾ।
ਆਹੋ, ਉਹ ਤੇ ਉਹ ਤੇ ਇੱਧਰ ਨੂੰ ਗਿਆ।
ਆਹ ਉਹਦੇ ਉੱਪਰ, ਉਹ ਦੇਖ, ਉਹਦੀ ਬਣਾਉਂਦੇ ਆ।
ਹੋਰ ਵੀ ਆ।
ਇੱਕ ਹੋ ਗਿਆ ਬਣਾਏ।
ਬੈਠ ਜਾਵੇ ਤੁਹਾਨੂੰ, ਇੱਧਰ ਆ ਜਾਓ। ਉਹ ਦੇਖੋ, ਹੈਲੋ। ਇਹ ਕੀ ਲੱਗਾ ਹੈ?
ਸੂੜੀ ਆਉਂਦੀ ਹੈ।
ਖਾਣ ਵਾਲੇ ਆਂਦੇ ਆ।
ਇਹ ਕੁਟੀ ਬਾਬਾ ਜੀ ਦੀਆਂ ਸਮਾਧੀਆਂ, ਬਾਬਾ ਦੇ ਬਾਬਾ ਹਰੀਦਾਸ, ਬਾਬਾ ਹਰੀਦਾਸ ਦੀ ਫੋਟੋ ਆਈ। ਪਹਾੜੀ ਏਰੀਆ ਵਿੱਚ ਖੁੱਲ੍ਹਾ ਆ।
ਇੱਥੇ ਜ਼ਿਆਦਾ ਦਫਨ ਇੱਥੇ ਕਿਤੇ ਹੈ ਨਾ ਜ਼ਿਆਦਾ।
ਹਮ ਅਸੀਂ ਵੀ ਘਰ ਬਣਾਈਏ ਆਪਣਾ ਕੋਠੀ। ਇਹਨੇ ਕੋਠੀ ਬਣਾਓ ਤੇ ਪੈਰ ਜਾਵੇ ਤੁਹਾਡੀ ਲੱਤਾਂ ਮੋੜ ਲੈਣੀ।
ਦੇਖਦਾ ਠੀਕ ਹੈ।
ਯਾਰ ਆ ਗਿਆ ਕੰਨ ਪੈ ਜੂਗਾ ਤੁਹਾਡੇ ਵੱਲ ਦੇਖ ਕੋਈ
ਓਏ।
ਹੋ ਗਿਆ। ਉਹ ਦੇਖੋ ਜੀ, ਇਹਨਾਂ ਨੇ ਬਣਾਇਆ ਜਿੱਦਾਂ ਆਪਣੇ ਆਪ ਵੱਜਣੇ, ਜਦੋਂ ਆਰਤੀ ਹੋਣੀ ਨਾ ਮੋਟਰ ਤੇ।
ਹੂੰ
ਮੋਟਰ ਸਿੱਧੀ ਤੇ ਚੱਲਦਾ ਏਦਾਂ ਹੁੰਦਾ ਵੱਜਣਾ ਫਿਰ ਇਹਨਾਂ ਨਗਾਰਾ ਵੀ ਵੱਜਣਾ ਤੇ ਘੰਟੀਆਂ ਵੀ ਵੱਜਣੀਆਂ ਇਦਾਂ ਜਦੋਂ ਆਰਤੀ ਹੁੰਦੀ ਨਾ ਉਦੋਂ। ਆ ਤੁਲਸੀ ਦੇਖੋ ਕਿੰਨੀ ਸੋਹਣੀ।
ਹੂੰ।
ਇਹਦਾ ਬੀਜ ਦੇ ਦੋ ਬਾਬੇ ਨੇ ਕਿ ਸਾਨੂੰ।
ਟੱਟੀ ਲੱਗ ਗਈ ਇਹਦੇ ਪੈਰਾਂ ਨੂੰ।
ਮੇਰੇ ਵੀ ਲੱਗੀ।
ਪੱਤਾ ਲਗਾ ਹੈ।
ਪੱਤਾ ਤੁਹਾਡੇ ਨੂੰ ਪਰ ਬੀਜ ਦੇ ਦੇਣਗੇ ਸਾਨੂੰ।
ਸਤਿ ਸ਼੍ਰੀ ਅਕਾਲ ਬਾਬਾ ਜੀ। ਹੋਰ ਬਾਬਾ ਜੀ। ਬਾਬਾ ਜੀ, ਮੰਦਿਰ ਹੈ ਬਾਬਾ ਜੀ ਦਿਆਲ ਜੀ ਦਾ, ਅਸੀਂ ਆਏ ਦਸੂਹੇ ਤੋਂ।
ਹਾਂਜੀ, ਬਾਬਾ ਲਾਲ, ਬਾਬਾ ਲਾਲ ਦਿਆਲ।
ਠੀਕ ਆ ਬਾਬਾ ਜੀ। ਇਤਿਹਾਸ ਕੀ ਹੈਗਾ ਬਾਬਾ ਜੀ ਇਹਦਾ?
ਬਾਬਾ ਲਾਲ ਜੀ ਇੱਥੇ ਚਤੁਰਮਾਸ ਕੱਟਣ ਆਉਂਦੇ ਸੀ, ਚਾਰ ਮਹੀਨੇ।
ਅੱਛਾ ਅੱਛਾ ਜੀ।
ਬਾਕੀ ਕੁਛ ਧਿਆਨਪੁਰ ਬਰਮਾ ਨਹੀਂ ਕਰਦੇ ਤੇ ਆਪਣਾ ਸਾਰੇ
ਠੀਕ। ਕਿੱਥੇ ਦੇ ਰਹਿਣ ਵਾਲੇ ਸੀ ਇਹ ਪਤਾ?
ਜ਼ਿਲ੍ਹਾ ਕਸੂਰ ਦੇ।
ਸੰਗਰੂਰ?
ਕਸੂਰ, ਕਸੂਰ।
ਕਸੂਰ। ਇਹ ਕਿਹੜੇ ਦੇਸ਼ ਸਟੇਟ?
ਇਹ ਜਿਹੜਾ ਸਮਝ ਲਓ ਪਾਕਿਸਤਾਨ ਦੀ ਸਮਝ ਲਓ ਚਲੇ ਗਿਆ।
ਅੱਛਾ, ਤੁਸੀਂ ਇੱਥੇ ਸਾਰੀ ਸੇਵਾ ਤੁਸੀਂ ਦੇਖਦੇ ਆ, ਹੁਣ ਦੇਖਦੇ ਇੱਥੇ ਰਹਿੰਦੇ ਤੁਸੀਂ?
ਹਾਂਜੀ,
ਠੀਕ ਹੈ। ਕੀ ਨਾਮ ਬਾਬਾ ਜੀ ਆਪਣਾ?
ਕਿਸ਼ੋਰੀ ਲਾਲ।
ਠੀਕ ਆ ਬਾਬਾ ਜੀ। ਵਧੀਆ ਲੱਗਾ ਦਰਸ਼ਨ ਤੁਹਾਡੇ ਕਰਕੇ।
ਚਲੋ ਬਾਬਾ ਲਾਲ ਜੀ ਕਿਰਪਾ ਕਰੇ ਮਹਾਰਾਜ ਤੁਹਾਡੇ ਤੇ।
ਉਹਦੇ ਬੁਲਾ ਚੱਲ ਬਾਦਲ, ਹੈਲੋ ਕਰਦੇ, ਹੈਲੋ ਕਰਦੇ ਸਾਰਿਆਂ ਨੂੰ। ਹਾਂਜੀ, ਮੇਰੇ ਨਾਲ ਜਾਣਾ ਘਰ? ਆ ਜਾ ਫਿਰ ਚੱਲੀਏ। ਉਹ ਚੱਲੇ ਆ ਹੁਣ ਆਪਾਂ ਘਰ ਨੂੰ। ਮੇਰੀ ਜੁੱਤੀ ਆ ਆ ਤੇ ਇਹਨਾਂ ਨੇ ਸ਼ੂਜ਼ ਪਾ ਲਏ ਆਪਣੇ, ਆ ਬੈਠੇ ਨੇ। ਮੇਰੀ ਜੀ ਇੱਕ ਨੁਕਸਾਨ ਹੋ ਗਿਆ ਮੇਰਾ, ਮੇਰੀ ਚੁੰਨੀ ਆ ਗਈ ਵਿੱਚ, ਮੇਰੀ ਚੁੰਨੀ ਨੁਕਸਾਨ ਹੋ ਗਿਆ ਮੇਰਾ, ਮੇਰੀ ਚੁੰਨੀ ਬਾਈਕ 'ਚ ਆ ਗਈ। ਪਹਿਲੀ ਵਾਰ ਹੋਇਆ ਏਦਾਂ।
ਹਾਏ।
Thank you, ਤੁਹਾਨੂੰ ਸ਼ੁਕਰੀਆ। ਕੁੜਤਾ ਲਿਆਈ ਆ ਮੈਂ ਲੁਧਿਆਣਿਓਂ। ਉਹਨੇ ਕਾਲਾ ਭੇਜਤਾ।
ਆਪੇ ਕਿਹੜੇ ਕਰਦੇ
ਤੁਹਾਡੇ ਲਈ ਵਧੀਆ ਦੇਖਿਆ ਉੱਥੇ ਇੱਥੇ ਗਾ ਤੁਹਾਡੇ
ਹਾਂ। ਆ ਗਿਆ ਆ ਗਿਆ।
ਦੇਖੋ ਵੀ ਇੰਨੀ ਆ। ਦੇਖਿਓ ਮੇਰਾ ਸੂਟ ਪਾ ਲੈਣੇ ਉਹਨੇ ਅਲੇ
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਵਲੌਗ ਬਹੁਤ ਪਸੰਦ ਆਇਆ ਹੋਊਗਾ। ਅਗਰ ਪਲੀਜ਼ ਵਲੌਗ ਪਸੰਦ ਆਇਆ ਹੋਵੇ ਤਾਂ ਪਲੀਜ਼ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬੜੀ ਜ਼ਰੂਰਤ ਆ। ਪਲੀਜ਼ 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 ਸਾਰੇ ਜਾਣੇ ਵਲੌਗ ਨੂੰ ਪਿਆਰ ਦੇਣਾ। ਸ਼ੁਕਰੀਆ, thank you so much. ਅਗਰ ਕੋਈ ਵੀ ਗਲਤੀ ਹੋਈ ਹੋਵੇ ਤਾਂ ਪਲੀਜ਼ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਉਹ ਸਾਨੂੰ ਪੱਤੀਆਂ ਲੱਗਦੀਆਂ, ਸਾਡੀਆਂ ਕੀ ਕਮਜ਼ੋਰੀਆਂ ਆ, ਅਸੀਂ ਕੀ ਕਰੀਏ, ਕੀ ਸਹੀ ਕਰੀਏ, ਪਲੀਜ਼ ਜ਼ਰੂਰ ਦੱਸਿਆ ਕਰੋ। Thank you so much. ਉਮੀਦ ਕਰਦੀ ਤੁਹਾਨੂੰ ਅੱਜ ਦਾ ਵਲੌਗ ਬਹੁਤ ਪਸੰਦ ਆਇਆ ਹੋਊਗਾ। Thank you, thank you so much. ਸ਼ੁਕਰੀਆ, ਬਹੁਤ ਬਹੁਤ ਧੰਨਵਾਦ।